ਹਾਂਜੀ, ਸਾਰੇ ਪਿਆਰ ਵਾਲੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪ ਜਾਣਦੇ ਹੋ ਕਿ ਕਈ ਦਿਨਾਂ ਤੋਂ ਗਰਮੀ ਦਾ ਬੜਾ ਕੀੜਾ ਚੜ੍ਹਿਆ ਹੋਇਆ ਸੀ ਤੇ ਅੱਜ ਸਾਡੇ ਇਸ ਇਲਾਕੇ ਦੇ ਵਿੱਚ ਆਸੇ ਪਾਸੇ ਕਈ ਥਾਂ ਤੇ ਮੀਂਹ ਪਏ ਨੇ, ਲੇਕਿਨ ਸਾਡੇ ਨਹੀਂ ਇੱਧਰ ਪਿਆ ਸੀਗਾ। ਪਰ ਅੱਜ ਰਾਤ ਦਾ ਥੋੜ੍ਹਾ ਜਿਹਾ ਮਾਹੌਲ ਬਹੁਤ ਵਧੀਆ ਖੁਸ਼ਗਵਾਰ ਠੰਡਾ ਜਿਹਾ ਹੋਇਆ। ਇੱਥੇ ਤਾਂ ਏਸੀ ਵੀ ਸਾਡੇ ਫੇਲ ਹੋਏ ਪਏ ਸੀ, ਏਸੀ ਦੇ ਵਿੱਚ ਬੈਠੇ ਵੀ ਪਸੀਨਾ ਆ ਰਿਹਾ ਸੀ, ਤਰੇਲੀਆਂ ਆਉਣੀਆਂ। ਮਾਲਕ ਦੀ ਕੁਦਰਤ ਹੈ, ਬਹੁਤ ਸੋਹਣਾ ਮੌਸਮ ਬਣਾਇਆ। ਇਸੇ ਤਰ੍ਹਾਂ ਮਾਲਕ ਸੁਖ ਸ਼ਾਂਤੀ ਔਰ ਠੰਡਕ ਪ੍ਰਦਾਨ ਕਰਦੇ ਰਹਿਣ। ਵਾਹਿਗੁਰੂ ਹਰ ਪ੍ਰਕਾਰ ਦੇ ਪ੍ਰਕੋਪ ਤੋਂ ਆਪਣੇ ਸੇਵਕਾਂ ਨੂੰ, ਸਾਰੀ ਦੁਨੀਆ ਨੂੰ ਬਚਾ ਕੇ ਰੱਖਣ, ਚਾਹੇ ਉਹ ਗਰਮੀ ਦਾ ਪ੍ਰਕੋਪ ਹੁੰਦਾ, ਚਾਹੇ ਉਹ ਠੰਡ ਦਾ ਪ੍ਰਕੋਪ ਹੁੰਦਾ, ਚਾਹੇ ਉਹ ਦੁਨੀਆ ਤੇ ਕਿਸੇ ਕਿਆਮਤ ਦਾ ਢਹਿਣਾ ਪ੍ਰਕੋਪ ਹੁੰਦਾ। ਬਸ ਮਾਲਕ ਸਾਰਿਆਂ ਤੇ ਇਹੀ ਅਰਦਾਸ ਬੇਨਤੀ ਹੈ ਕਿ ਮਾਲਕ ਸਾਹਿਬ ਉਹਨਾਂ ਨੂੰ ਖੁਸ਼ੀਆਂ, ਸੁੱਖ, ਸ਼ਾਂਤੀ, ਠੰਡਕ ਮਹਿਸੂਸ ਪ੍ਰਦਾਨ ਕਰਨ। ਬਸ ਚੰਗਾ ਲੱਗਿਆ ਵੀ ਅੱਜ ਮੌਸਮ ਜਿਹਾ ਠੰਡਾ ਸੀਗਾ, ਬੈਠੇ ਬੈਠੇ ਮੈਂ ਕਿਹਾ ਦੋ ਮਿੰਟ ਇੱਕ ਵੀਡੀਓ ਕਲਿੱਪ ਪਾ ਦਈਏ ਆਪਣੇ ਪਿਆਰ ਵਾਲੇ ਦੋਸਤਾਂ ਮਿੱਤਰਾਂ ਦੇ ਲਈ। ਸੋ ਅੱਜ ਸ਼ਨੀਵਾਰ ਦਾ ਦਿਨ ਆ, ਕੱਲ੍ਹ ਨੂੰ ਦੀਵਾਨ ਵੀ ਹੋਣਗੇ। ਸੋ ਮੈਂ ਆਪ ਸਾਰਿਆਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਅੱਜ ਦਾ ਮਾਹੌਲ ਜਿਹੜਾ ਕਿੱਥੇ ਕਿੱਥੇ ਹੈ। ਮੋਗੇ, ਨਿਹਾਲ ਸਿੰਘ ਵਾਲਾ ਦੇ ਨੇੜੇ ਤੇੜੇ ਦੇ ਲੇਖਕ ਜਿਹੜੇ ਹੈਗੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਖਾਸ ਕਰਕੇ ਦੱਸਣ, ਤੇ ਬਾਕੀ ਵੀ ਜਿਹੜੇ ਵੀਡੀਓ ਸੁਣੋਗੇ, ਦੇਖੋਗੇ, ਉਹਨਾਂ ਨੂੰ ਬੇਨਤੀ ਹੈ ਬਈ ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ ਇਸ ਟਾਈਮ, ਕਿੱਥੇ ਕਿੱਥੇ ਮੌਸਮ ਠੰਡਾ ਹੋਇਆ, ਕਿਹੜੇ ਇਲਾਕੇ 'ਚ ਤੁਸੀਂ ਰਹਿੰਦੇ ਹੋ, ਤੁਹਾਡਾ ਇਲਾਕਾ ਕਿਹੜਾ ਤੇ ਤੁਹਾਡੇ ਇਲਾਕੇ 'ਚ ਕੀ ਮਾਹੌਲ ਹੈ ਠੰਡਕ ਦਾ ਜਾਂ ਗਰਮੀ ਦਾ, ਇਹ ਦੱਸਣ ਦੀ ਕਿਰਪਾਲਤਾ ਕਰਨੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਤੁਹਾਡਾ ਵੀਰ Lakhwinder Singh Lakha Salempuri, ਚੇਤਾ ਅੰਮ੍ਰਿਤਸਰ ਵੱਲ ਜਾਂਦੇ ਰਹੇ ਜਾਣਾ ਗੁਰਦੁਆਰੇ ਬਈ, ਚੇਅਰਮੈਨ ਮਾਣ ਪੰਜਾਬੀ ਤੇ ਅੰਤਰਰਾਸ਼ਟਰੀ ਸਾਹਿਤ ਮੰਚ ਇੰਗਲੈਂਡ, ਬੇਨਤੀ ਕਰਦਾ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।